ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੌਜੂਦ ਆਂ ਪਿੰਡ ਸੰਤ ਨਗਰ, ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੀ ਜੋ ਦਸਤਾਰਬੰਦੀ ਨੂੰ ਲੈ ਕੇ ਮੇਲਾ ਭਾਈ ਹਜੂਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਮਾਧਿਅਮ ਲਗਾਤਾਰ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਲੰਗਰ ਹਾਲ ਦੀਆਂ, ਔਰ ਦੀਵਾਨ ਹਾਲ ਦੇ ਵਿੱਚ ਵੀ ਸੰਗਤਾਂ ਲਗਾਤਾਰ ਹਾਜ਼ਰੀ ਭਰ ਰਹੀਆਂ ਨੇ। ਕਰਾਂਗੇ ਗੱਲਬਾਤ ਇੱਥੇ ਆਈਆਂ ਹੋਈਆਂ ਸੰਗਤਾਂ ਦੇ ਨਾਲ, ਜੋ ਕਿ ਸ੍ਰੀ ਸਤਿਗੁਰੂ ਜਗਜੀਤ ਸਿੰਘ ਦੀ ਦਸਤਾਰਬੰਦੀ ਲੈ ਕੇ ਜੋ ਮੇਲਾ ਮਨਾਇਆ ਜਾ ਰਿਹਾ, ਉਸ ਦੇ ਬਾਰੇ ਲਵਾਂਗੇ ਜਾਣਕਾਰੀ। ਤੁਸੀਂ ਸਾਡੇ ਨਾਲ ਬਣੇ ਰਿਹਾ ਜੀ।
ਗੁਰੂ ਜਗਜੀਤ ਸਿੰਘ ਦੇ ਦਸਤਾਰਬੰਦੀ ਦਾ ਮੇਲਾ ਮਨਾ ਰਹੇ ਹਾਂ ਭਾਈ ਹਜੂਰ ਸਿੰਘ ਦੇ ਗੁਰਦੁਆਰੇ। ਸਤਿਗੁਰੂ ਜਗਜੀਤ ਸਿੰਘ ਦਾ ਦਸਤਾਰਬੰਦੀ ਦਾ ਮੇਲਾ ਗੁਰੂ ਜਗਜੀਤ ਸਿੰਘ ਦੇ ਮਨਾ ਰਹੇ ਹਾਂ। ਗੁਰੂ ਭਾਈ ਹਜੂਰ ਸਿੰਘ ਦੇ ਗੁਰਦੁਆਰੇ ਧੂਮ ਧਾਮ ਨਾਲ ਮੇਲਾ ਹੋ ਰਿਹਾ ਹੈ। ਬੂੰਦੀ ਨਿਕਲ ਰਹੀ ਹੈ, ਪ੍ਰਸ਼ਾਦ ਵੀ ਬਣ ਰਿਹਾ, ਜਲੇਬ ਨਿਕਲ ਰਹੇ ਨੇ, ਹੈਂ, ਸਭ ਕੁਝ ਦਾ ਤਿਆਰ ਹੈ, ਬਸ।
ਸਤਿਗੁਰੂ ਜਗਤਾਰ ਸਿੰਘ ਦਾ ਦਸਤਾਰਬੰਦੀ ਦਾ ਮੇਲਾ ਹੈ। ਸਾਧ ਸੰਗਤ ਲੰਗਰ ਛਕਣ ਡਈ, ਬੂੰਦੀ ਦੇ ਲੰਗਰ ਨੇ। ਆਏ ਸਾਧ ਸੰਗਤ ਹੋਰ ਵੀ ਛਕੇ ਤੇ ਛਕਾਏ, ਮੇਲੇ ਦਾ ਰੌਣਕ ਵਧਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜਗਜੀਤ ਸਿੰਘ ਦੀ ਦਸਤਾਰਬੰਦੀ ਦਾ ਮੇਲਾ ਹੈ, ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਸਾਧ ਸੰਗਤ ਸਾਰੇ ਪਿੰਡ ਦੀ ਆਉਣ ਡਈ। ਕਿਰਪਾ ਕਰੋ ਸਾਧ ਸੰਗਤ ਜੀ, ਸਾਰੇ ਦਰਸ਼ਨ ਦਿਓ, ਮੇਲਾ ਦੀਵਾਨ ਕਰੋ। ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਤੁਹਾਡੇ ਵਾਸਤੇ ਇਸ਼ਾਰਾ ਜੇ ਮੈਂ ਸਤਿਗੁਰੂ ਜੀ ਦਾ ਕੀਤਾ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਬਚਨ ਲਿਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਹੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਸਾਧ ਸੰਗਤ ਜੀ, ਐਸੇ ਸਿੰਘ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੇ ਅੱਜ ਵੀ ਹੈਗੇ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਉਹ ਬਖਸ਼ਿਸ਼ ਆਪਣੇ ਚਰਨਾਂ 'ਚ ਬਣਾਈ ਰੱਖਣ। ਸਾਧ ਸੰਗਤ ਜੀ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦਾ ਆਪ ਜੀ ਦਸਤਾਰਬੰਦੀ ਦਿਵਸ ਮਨਾ ਰਹੇ ਹੋ। ਆਪ ਜੀ ਨੂੰ ਇਸ ਬਾਰੇ ਥੋੜ੍ਹਾ ਜਿਹਾ ਮੈਂ ਬਚਨ ਕਰਨ ਲੱਗਾ ਆਪ ਜੀ ਦੇ ਚਰਨਾਂ 'ਚ ਕਿ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਮੰਨਣ ਵਾਲਿਆਂ 'ਚ ਉਸ ਸਮੇਂ ਬਹੁਤੇ ਜਣਿਆਂ ਵਿਰੋਧ ਕੀਤਾ ਸੀ ਸਤਿਗੁਰੂ ਜੀ ਦਾ, ਤੇ ਸਭ ਤੋਂ ਪਹਿਲਾਂ ਰੁਮਾਲੀ ਵਿਛਾ ਕੇ ਮੱਥਾ ਟੇਕਿਆ ਸੀ ਮਹਾਰਾਜ ਵੀਰ ਸਿੰਘ ਜੀ ਹੋਣਾਂ ਨੇ। ਸਾਧ ਸੰਗਤ ਜੀ, ਸਾਰੇ ਆਖੋ ਧੰਨ ਮਹਾਰਾਜ ਵੀਰ ਸਿੰਘ ਜੀ। ਸਾਧ ਸੰਗਤ ਜੀ, ਮਹਾਰਾਜ ਵੀਰ ਸਿੰਘ ਜੀ ਸੱਚੇ ਪਾਤਸ਼ਾਹ ਜੀ ਨਾਲ ਐਸਾ ਪ੍ਰੇਮ ਸੀ ਸਤਿਗੁਰੂ ਜੀ ਦਾ।
ਇੱਕ ਸੰਤ ਫਰੀਦ ਜੀ ਹੋਏ ਆ, ਉਹਨਾਂ ਨੇ ਬਚਨ ਇੱਕ ਸੁਣਿਆ ਸਿੱਖਾਂ ਦੇ ਰਾਹੀਂ ਵੀ ਇੱਕ ਵਾਰ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ। ਸੱਚੇ ਪਾਤਸ਼ਾਹ ਨੇ ਆਖਿਆ ਸੀ, ਮੈਂ ਰਾਮ ਸੀ ਤੇ ਇਹ ਲక్ష్ਮਣ ਸੀ। ਸਾਧ ਸੰਗਤ ਜੀ, ਸੋ ਸਤਿਗੁਰੂ ਜੀ ਦੇ ਐਸੇ ਪਿਆਰੇ ਭਰਾ ਭਰਾਤਾ, ਸਤਿਗੁਰੂ ਜੀ ਦੇ ਪੁੱਤਰ ਅਤੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੇ ਕਰਕੇ ਪਿਤਾ, ਐਸਾ ਜਿਹੜਾ ਆਪ ਜੀ ਦੇਖਦੇ ਹੋ ਇੰਨਾ ਵੱਡਾ ਜਿਹੜਾ ਨਾਂ ਹੈ ਨਾ, ਮੈਨੂੰ ਇੱਕ ਇਤਿਹਾਸ ਚ ਲੱਭਦਾ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਸਨ ਤੇ ਬਾਬਾ ਗੁਰਦਿੱਤਾ ਜੀ ਦੇ ਅੱਗੋਂ ਗੁਰੂ ਹਰਿਰਾਏ ਜੀ ਵੀ ਆਪ ਜੀ ਪਤਾ ਪੁੱਤਰ ਸਨ, ਪੋਤਰੇ ਸਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ। ਤੇ ਆਪ ਜੀ ਨੂੰ ਪਤਾ ਜਿਹੜੇ ਇਹਨਾਂ ਦੇ ਦਾਦਾ ਜੀ ਸਨ ਬਾਬਾ ਗੁਰਦਿੱਤਾ ਜੀ ਦੇ ਗੁਰੂ ਅਰਜਨ ਦੇਵ ਜੀ ਤੇ ਪੜਦਾਦਾ ਜੀ ਗੁਰੂ ਰਾਮਦਾਸ ਜੀ। ਸਾਧ ਸੰਗਤ ਜੀ, ਛਿਆਂ ਗੁਰੂ ਸਾਹਿਬਾਨਾਂ ਨਾਲ ਸੰਬੰਧ ਸੀ ਬਾਬਾ ਗੁਰਦਿੱਤਾ ਜੀ ਦਾ। ਤੇ ਸੱਚੇ ਪਾਤਸ਼ਾਹ ਜੀ ਇਸੇ ਸਰੂਪ ਦੇ ਮਾਹਿਰ ਸਨ ਮਹਾਰਾਜ ਵੀਰ ਸਿੰਘ ਜੀ, ਜਿਨ੍ਹਾਂ ਨੇ ਸਿੱਖੀ ਵਾਸਤੇ ਸਾਧ ਸੰਗਤ ਜੀ ਉਹਨਾਂ ਨੂੰ ਬੜਾ ਕੁਛ ਕੀਤਾ ਗਿਆ, ਬੜਾ ਕੁਛ ਹੋਇਆ ਉਹਨਾਂ ਨਾਲ, ਪਰ ਅਡੋਲ ਰਹੇ ਸਾਧ ਸੰਗਤ ਜੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਚਰਨ 'ਚ ਉਹਨਾਂ ਦੀ ਬੜੀ ਬਖਸ਼ਿਸ਼ ਬਣੀ ਰਹੀ ਸਾਧ ਸੰਗਤ ਜੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਆਪ ਜੀ ਕਰਨ, ਸਤਿਗੁਰੂ ਜੀ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਇੱਕ ਆਪਾਂ ਆ ਛੱਲੇ ਪਾਲਣ ਨੇ ਬੜਾ ਲਾਈਟ ਤੋਂ ਵੀ ਭਾਵੇਂ ਹੋ ਜਾਵੇ ਕਿ ਆਪਾਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਚਰਨਾਂ 'ਚ ਹਾਜ਼ਰੀ ਲਵਾ ਲਈਏ।
ਦੂਜਾ ਲਾ ਦੇ, ਛੋਟਾ ਛੋਟਾ ਲਾ ਦੇ।
ਆਓ ਸਤਿਗੁਰ ਸ੍ਰੀ ਜਗਜੀਤ ਚਰਨਾਂ ਤੇ ਸੀਸ ਝੁਕਾ ਲਈਏ। ਆਓ ਸਤਿਗੁਰ ਸ੍ਰੀ ਜਗਜੀਤ।